ਪੰਜਾਬ ਦੇ ਵਿੱਚ ਆਮ ਲੋਕਾਂ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਆਪਣੇ ਕੋਸ਼ਿਸ਼ ਕਰਦੇ ਆ, ਜਦੋਂ ਤੋਂ ਰਾਜਨੀਤੀ ਦੇ ਵਿੱਚ ਆਏ ਆ ਜਾਂ ਜਦੋਂ ਤੋਂ ਸਰਕਾਰ ਬਣੀ ਆ, ਕਿ ਆਪਣੇ ਲੋਕਾਂ ਵਾਸਤੇ, ਆਪਣੀ ਜਿਹੜੀ ਆਮ ਪਬਲਿਕ ਆ, ਜਿਨ੍ਹਾਂ ਦੀ ਵਿਚਾਰਿਆਂ ਦੀ ਕੋਈ ਸਿਫਾਰਸ਼ ਨਹੀਂ ਗੀ, ਤਾਂ ਉਹਨਾਂ ਵਾਸਤੇ ਕੁਝ ਨਾ ਕੁਝ ਕਰੀਏ, ਉਹਨਾਂ ਵਾਸਤੇ ਕੰਮ ਕਰੀਏ। ਸਾਰੇ ਸਾਰੇ ਲੋਕ ਸਰਕਾਰੀ ਦਰਬਾਰੇ ਆਪਣੇ ਬੜੇ ਤਰ੍ਹਾਂ ਦੇ ਸਰਕਾਰੀ ਕੰਮਾਂ ਵਾਸਤੇ ਜਾਂਦੇ ਆ। ਰਾਸ਼ਨ ਕਾਰਡ ਬਣਾਉਣਾ, ਵੋਟਰ ਕਾਰਡ, ਆਧਾਰ ਕਾਰਡ, ਜਮ੍ਹਾਂਬੰਦੀਆਂ, ਰਜਿਸਟਰੀਆਂ, ਜਨਮ ਸਰਟੀਫਿਕੇਟ, ਮੌਤ ਦੇ ਸਰਟੀਫਿਕੇਟ, ਇਹੋ ਜਿਹੇ ਬੜੇ ਕੰਮ ਨੇ ਜਿਹੜੇ, ਜਾਂ ਇਸ ਤੋਂ ਵੀ ਇਲਾਵਾ ਵੱਡੇ ਕੰਮਾਂ ਦੇ ਵਾਸਤੇ ਜਦੋਂ ਅਸੀਂ ਕਿਤੇ ਦਫ਼ਤਰ ਜਾਂਦੇ ਹਾਂ ਤਾਂ ਕਈ ਵਾਰ ਇਹ ਹੋ ਜਾਂਦਾ ਕਿ ਜਿਹੜੇ ਸਰਕਾਰੀ ਅਧਿਕਾਰੀ ਨੇ ਉਹ ਦਫ਼ਤਰ 'ਚ ਨਹੀਂ ਹੁੰਦੇ, ਜਾਂ ਮੋਬਾਈਲ ਨਹੀਂ ਚੱਲਦੇ, ਜਾਂ ਉਹਨਾਂ ਦੇ ਫੋਨ ਨਹੀਂ ਚੱਲਦੇਗੇ, ਜਾਂ ਕਈ ਵਾਰ ਇਹ ਕਿਹਾ ਜਾਂਦਾ ਕਿ ਭਾਈ ਜੀ ਸਮਾਂ ਹੋ ਗਿਆ, ਤੁਹਾਡਾ ਕੰਮ ਕੱਲ੍ਹ ਨੂੰ ਕੀਤਾ ਜਾਊਗਾ। ਪਰ ਸਾਡੇ ਵਾਸਤੇ ਐਮਰਜੈਂਸੀ ਹੁੰਦੀ ਹੈ, ਸਾਨੂੰ ਜ਼ਰੂਰਤ ਹੁੰਦੀ ਆ। ਤਾਂ ਪਿਛਲੇ 26/4/2025 ਨੂੰ ਮੇਰੀ ਸਰਕਾਰ ਨੇ ਮੁੱਖ ਮੰਤਰੀ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਵੱਡਾ ਪ੍ਰਸ਼ਾਸਨਿਕ ਫੈਸਲਾ ਲਿਆ, ਜਿਹਦੇ ਵਿੱਚ ਸਰਕਾਰ ਨੇ ਸਾਰੇ ਦੇ ਸਾਰੇ ਕਰਮਚਾਰੀ, ਸਰਕਾਰੀ ਕਰਮਚਾਰੀ ਨੇ ਜਿਹੜੇ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਆ ਲੋਕਾਂ ਦੇ ਕੰਮ ਕਰਨ ਦੀ, ਤਾਂ ਇੱਕ ਫੈਸਲਾ ਲਿਆ ਕਿ ਉਹਨਾਂ ਦੇ ਜਿਹੜੇ ਮੋਬਾਈਲ ਫੋਨ ਨੇ, ਜਿਹੜੇ ਉਹਨਾਂ ਦੇ ਮੋਬਾਈਲ ਨੰਬਰ ਨੇ, ਉਹ 24 ਘੰਟੇ ਖੁੱਲ੍ਹੇ ਰਹਿਣਗੇ, 24 ਘੰਟੇ ਓਪਨ ਰਹਿਣਗੇ, 24 ਘੰਟੇ ਔਨ ਰਹਿਣਗੇ। ਇਹਦਾ ਮਤਲਬ ਇਹ ਆ ਵੀ ਜੇਕਰ ਕੋਈ ਵੀ ਮੇਰੇ ਪੰਜਾਬ ਦਾ ਵਾਸੀ, ਜੇਕਰ ਉਹ ਕਿਸੇ ਸਰਕਾਰੀ ਅਧਿਕਾਰੀ ਤੱਕ ਉਹਨੂੰ ਜ਼ਰੂਰਤ ਆ, ਜਾਂ ਉਹਨੂੰ ਕੋਈ ਕੰਮ ਆ, ਜਾਂ ਉਹਨੂੰ ਕੋਈ ਪੁੱਛ ਪੜਤਾਲ ਕਰਨੀ ਆ, ਤਾਂ ਉਹ 24 ਘੰਟੇ ਰਾਤ ਦਿਨ ਜਦੋਂ ਮਰਜ਼ੀ, ਚਾਹੇ ਅਧਿਕਾਰੀ ਛੁੱਟੀ 'ਚ ਹੋਵੇ, ਛੁੱਟੀ ਵਾਲਾ ਦਿਨ ਹੋਵੇ ਤਾਂ ਵੀ ਫੋਨ ਕਰ ਸਕਦਾ, ਚਾਹੇ ਅਧਿਕਾਰੀ ਦਫ਼ਤਰ ਦਾ ਸਮਾਂ ਮੁੱਕ ਗਿਆ ਹੋਵੇ, ਘਰੇ ਚੱਲ ਗਿਆ ਹੋਵੇ ਤਾਂ ਵੀ ਫੋਨ ਕਰ ਸਕਦਾ। ਤਾਂ ਮੈਨੂੰ ਲੱਗਦਾ ਇਹ ਬਹੁਤ ਵੱਡਾ ਫੈਸਲਾ ਏ, ਕਿਉਂਕਿ ਸਰਕਾਰ ਆਪਣੇ ਮੁਲਾਜ਼ਮਾਂ ਨੂੰ, ਆਪਣੇ ਕਰਮਚਾਰੀਆਂ ਨੂੰ ਬਾਕੀ ਸਹੂਲਤਾਂ ਦੇ ਨਾਲ, ਤਨਖਾਹਾਂ ਦੇ ਨਾਲ ਨਾਲ ਉਹਨਾਂ ਨੂੰ ਮੋਬਾਈਲ ਭੱਤੇ ਵੀ ਦਿੰਦੀ ਆ, ਉਹਨਾਂ ਨੂੰ ਮੋਬਾਈਲ ਵਾਸਤੇ ਵੀ ਪੈਸੇ ਦਿੰਦੀ ਆ। ਤਾਂ ਜੇਕਰ ਫਿਰ ਸਰਕਾਰ ਇੰਨਾ ਕੁਝ ਕਰਦੀ ਆ ਤਾਂ ਸਾਡੇ ਵੀ ਸਰਕਾਰੀ ਮੁਲਾਜ਼ਮਾਂ ਦਾ ਫਰਜ਼ ਬਣਦਾ ਕਿ ਉਹ ਵੀ ਆਪਣੇ ਲੋਕਾਂ ਦੀ ਮਦਦ ਦੇ ਵਿੱਚ 24 ਘੰਟੇ ਹਾਜ਼ਰ ਰਹਿਣ। ਤਾਂ ਇਹੀ ਇੱਕ ਪ੍ਰਸ਼ਾਸਨਿਕ ਫੇਰਬਦਲ ਬਹੁਤ ਵੱਡਾ ਕੀਤਾ, ਜਿਹੜਾ ਸਿਰਫ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਜਿਹੜੀ ਆਮ ਲੋਕਾਂ ਦੀ ਸਰਕਾਰ ਆ, ਇਹੋ ਜਿਹੇ ਫੈਸਲੇ ਹੀ ਲੈ ਸਕਦੀ ਆ। ਤੇ ਇਹ ਫੈਸਲਾ ਅਸੀਂ ਲਿਆ ਏ। ਇਸ ਫੈਸਲੇ ਦੇ ਵਿੱਚ ਅਸੀਂ ਸਾਰੇ ਦੇ ਸਾਰੇ ਜਿਹੜੇ ਅਧਿਕਾਰੀ ਆ ਉਹ ਸ਼ਾਮਲ ਨੇ, ਸਰਕਾਰੀ ਸਾਰੇ ਅਧਿਕਾਰੀ ਸ਼ਾਮਲ ਨੇ, ਤੇ ਬਹੁਤ ਸਾਰੇ ਅਧਿਕਾਰੀ ਖੁਸ਼ ਨੇ, ਕਿਉਂਕਿ ਬਹੁਤ ਸਾਰੇ ਅਧਿਕਾਰੀ ਪਹਿਲਾਂ ਵੀ ਬਹੁਤ ਵਧੀਆ ਕੰਮ ਕਰਦੇ ਆ। ਉਹ ਆਫ ਟਾਈਮ we duty ਜਦੋਂ ਲੰਘ ਜਾਂਦੀ ਆ ਉਦੋਂ ਵੀ ਲੋਕਾਂ ਦੀ ਮਦਦ ਕਰਦੇ ਆ। ਤੇ ਹੁਣ ਇਹ ਸਾਰੇ ਅਧਿਕਾਰੀਆਂ ਵਾਸਤੇ ਲਾਜ਼ਮੀ ਹੋ ਗਿਆ। ਹੁਣ ਸਾਰੇ ਦੇ ਸਾਰੇ ਮੇਰੇ ਲੋਕ ਜਿਨ੍ਹਾਂ ਨੇ ਆਪਣਾ ਕੋਈ ਵੀ ਕੰਮ ਕਰਨਾ, ਕੋਈ ਵੀ ਸਰਕਾਰੀ ਕੰਮ ਕਰਨਾ, ਜਿਨ੍ਹਾਂ ਨੂੰ ਦਫ਼ਤਰਾਂ ਤੱਕ ਜ਼ਰੂਰਤ ਪੈਂਦੀ ਆ, ਤਾਂ ਉਹ 24 ਘੰਟੇ ਕਦੋਂ ਵੀ ਸਰਕਾਰੀ ਅਧਿਕਾਰੀ ਨੂੰ, ਜਿਹੜਾ ਕਿ ਉਹਨਾਂ ਦੇ ਕੰਮ ਵਾਸਤੇ ਸਰਕਾਰ ਨੇ ਅਪੁਆਇੰਟ ਕੀਤਾ ਹੋਇਆ, ਉਹਨੂੰ ਕਦੋਂ ਵੀ ਦਿਨ ਰਾਤ 24 ਘੰਟੇ ਫੋਨ ਕਰ ਸਕਦੇ ਆ, ਉਹਨਾਂ ਦੀ ਮਦਦ ਲੈ ਸਕਦੇ ਆ। ਤੇ ਮੈਨੂੰ ਲੱਗਦਾ ਇਹ ਬਹੁਤ ਵੱਡਾ ਕਦਮ ਆ।
ਇਹਦੇ ਨਾਲ ਅਧਿਕਾਰੀ ਵੀ ਖੁਸ਼ ਹੋਣਗੇ, ਕਿਉਂਕਿ ਉਹਨਾਂ ਨੂੰ ਵੀ ਸੇਵਾ ਕਰਨ ਦਾ ਮੌਕਾ ਜ਼ਿਆਦਾ ਮਿਲੂਗਾ ਤੇ ਨਾਲ ਦੀ ਨਾਲ ਜਿਹੜੇ ਮੇਰੇ ਆਮ ਲੋਕ ਨੇ, ਜਿਨ੍ਹਾਂ ਦੀ ਸਿਫਾਰਸ਼ ਨਹੀਂ ਵਿਚਾਰਿਆਂ ਦੀ, ਜਿਹੜੇ ਆਮ ਆਦਮੀ ਪਾਰਟੀ ਦੇ ਨੂੰ ਪਿਆਰ ਕਰਦੇ ਆ, ਜਿਹੜੇ ਸਰਕਾਰ ਨੂੰ ਪਿਆਰ ਕਰਦੇ ਆ, ਤਾਂ ਉਹ ਸਾਰਿਆਂ ਨੂੰ ਬੜੀ ਸਹੂਲਤ ਮਿਲੂਗੀ। ਨਾਲ ਦੀ ਨਾਲ ਜਿਹੜਾ ਮੇਰਾ ਪੰਜਾਬ ਆ, ਪੰਜਾਬ ਦੀ ਜਿਹੜੀ ਤਰੱਕੀ ਆ, ਉਹਦੀ ਜਿਹੜੀ ਸਪੀਡ ਆ, ਉਹ ਵੀ ਅੱਗੇ ਨਾਲੋਂ ਦੁੱਗਣੀ ਹੋਊਗੀ। ਤਾਂ ਇਹੋ ਜਿਹੇ ਕੰਮ ਆ ਜਿਹੜੀ ਸਰਕਾਰ ਆ, ਆਪਣੀ ਸਰਕਾਰ ਆਪਣੇ ਲੋਕਾਂ ਵਾਸਤੇ ਕਰਦੀ ਰਹਿੰਦੀ ਆ। ਦੁਬਾਰਾ ਫਿਰ ਮੈਂ ਇਹੀ ਦੱਸਦਾ ਕਿ ਬਹੁਤ ਵਧੀਆ ਕਦਮ ਆ ਇਹ। ਇਹਦੇ ਨਾਲ ਮੇਰੇ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ ਤੇ ਜਿਹੜੇ ਮੇਰੇ ਸਰਕਾਰੀ ਅਧਿਕਾਰੀ ਨੇ, ਸਰਕਾਰੀ ਕਰਮਚਾਰੀ ਨੇ, ਉਹ ਇਸ ਪ੍ਰਸ਼ਾਸਨਿਕ ਆਰਡਰ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੀਆਂ ਸਖਤ ਹਦਾਇਤਾਂ ਨੇ, ਉਹਨਾਂ ਦੀਆਂ ਸਖਤ ਹਦਾਇਤਾਂ ਦੇ ਨਾਲ ਇਹ ਆਰਡਰ ਲਾਗੂ ਹੋ ਗਿਆ। ਲਾਗੂ ਹੋਣ ਦੇ ਨਾਲ ਤੇ ਸਾਰੇ ਦੇ ਸਾਰੇ ਅਧਿਕਾਰੀ ਨੇ ਜਿਹੜੇ, ਉਹ ਲੋਕਾਂ ਦੀ ਸੇਵਾ ਦੇ ਵਿੱਚ 24 ਘੰਟੇ ਹਾਜ਼ਰ ਰਹਿਣਗੇ। ਮੈਨੂੰ ਲੱਗਦਾ ਇਹ ਲੋਕਾਂ ਵਾਸਤੇ ਬਹੁਤ ਵੱਡਾ ਕਦਮ ਆ। ਇਹੋ ਜਿਹੇ ਹੋਰ ਅਨੇਕਾਂ ਕੰਮ ਕੀਤੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਹੋ ਜਿਹੇ ਕੰਮ ਆਪਣੇ ਲੋਕਾਂ ਵਾਸਤੇ ਅਸੀਂ ਕਰਦੇ ਰਵਾਂਗੇ।